ਹਾਂ ਹਾਂ, ਠੀਕ ਆ, ਵਧੀਆ, ਤੁਸੀਂ ਦੱਸੋ? ਹਾਂ, ਸਾਰੇ ਠੀਕ ਆ, ਵਧੀਆ। ਹੋਰ ਭਾਬੀ ਦੇ ਵੀਰਾ ਕਿਵੇਂ ਆ? ਹਾਂ, ਠੀਕ ਆ, ਵਧੀਆ।
ਚੱਲ ਮੈਂ ਤਾਂ ਝੋਲਾ ਲੈ ਕੇ ਜਾਵਾਂ।
ਚੱਲ ਆਉਣੀ ਆ ਤੂੰ? ਆ ਜਾ, ਚੱਲ ਆ ਜਾ, ਮਿਲ ਜੀ। ਹੋਰ ਹੁਣ ਤਾਂ ਸਰਦਾ ਘਰੇ ਆ ਜਾ, ਕੋਈ ਨਾ ਲਾ ਜੀ ਦੋ ਦਿਨ। ਚੰਗਾ, ਚੱਲ ਮੈਂ ਮੇਰੀ ਮੰਮੀ ਨੂੰ ਦੱਸ ਦਿੰਦੀ ਆ। ਚੰਗਾ। ਕਰ ਲੈ ਮੈਂ ਲੀੜੇ ਤੇ।
ਹਾਂ, ਕਰੀ ਜਾਂਦੀ ਆ ਭਾਈ। ਹੋਰ?
ਮੇਰੀ ਮੰਮੀ ਆਉਂਦੀ ਹੈਗੀ।
ਅੱਛਾ, ਫੋਨ ਫਾਨ ਲਾਇਆ ਸੀ?
ਹਾਂ, ਹੁਣੇ ਫੋਨ ਲਾਇਆ ਸੀਗਾ।
ਕੀ ਕਹਿੰਦੀ?
ਕਹਿੰਦੀ ਆਉਣੀ ਆ ਮੈਂ। ਮੈਂ ਕਿਹਾ ਚੱਲ ਮਿਲ ਜਾ।
ਚੱਲ ਕੋਈ ਨਹੀਂ, ਆ ਜੂਗੀ ਫਿਰ, ਮਿਲ ਜੂਗੀ।
ਹਾਂ, ਮੈਂ ਕਿਹਾ ਚੱਲ ਮਿਲ ਜਾ, ਆ ਜਾ।
ਹਾਂ।
ਹੁਣ ਤਾਂ ਮੈਂ ਸਰਦਾ, ਚੱਲ ਘਰੇ ਭਾਬੀ ਆ ਗਈ।
ਚੱਲ ਚੱਲ ਵਧੀਆ, ਤੂੰ ਕੰਮ ਧੰਦਾ ਕਰ ਲੈ, ਦਵਾ ਦਵਾ ਕੰਮ ਨਿਬੇੜ ਲੈ।
ਹਾਂ, ਮੈਂ ਨਿਬੇੜਦੀ ਆ ਬਸ ਕੰਮ ਕੁੰਮ।
ਹੈਂ, ਰੋਟੀ ਤੇ ਵਿਹਲੀ ਹੋ ਜਾ ਉਹਦੇ ਆਉਂਦੀ ਨੂੰ, ਫਿਰ ਮਾਵਾਂ ਧੀਆਂ ਗੱਲਾਂ ਕਰ ਲਿਓ।
ਹੋਰ ਹੋਰ ਫਿਰ ਇਹ ਨਹੀਂ ਪਤਾ ਉਹੀ ਗੱਲ ਐਂ ਦਿਨ ਲੰਘ ਜਾਂਦਾ ਠੰਡ ਦਾ ਟਾਈਮ ਆ।
ਹੈਂ, ਹੋਰ ਰੋਟੀ ਰੋਟੀ ਬਣਾ ਲੈ, ਨਾਲੇ ਸਬਜ਼ੀ ਬਣਾ ਲੈ, ਬਣਾ ਕੇ ਰੱਖ ਲੈ, ਉਹ ਵੀ ਭੁੱਖੀ ਤੇ ਆਊਗੀ, ਖਾ ਲੂਗੀ।
ਹਾਂ, ਬਣਾਉਣੀ ਆ ਬਸ, ਦੇਖਦੀ ਆ ਕੋਈ ਸਬਜ਼ੀ ਕਾਹਦੀ ਬਣਾਉਣੀ ਆ।
ਹੈਂ, ਹੋਰ ਬਣਾ ਲੈ ਪੁੱਤ, ਕੋਈ ਬਣਾ ਲੈ, ਆਲੂ ਗੋਭੀ ਬਣਾ ਲੈ ਚੱਲ।
ਚੱਲ ਬਣਾਉਣੀ ਆ ਫਿਰ।
ਹੋਰ?
ਕਿਵੇਂ ਭੈਣੇ, ਘਰੀ ਆ ਸਿਮਰ? ਘਰੀ ਆ ਸਿਮਰ?
ਹਾਂ, ਕਰੀਏ ਭੈਣ ਜੀ।
ਹੋਰ ਹੋਰ ਭੈਣ ਕਿਵੇਂ ਹੋ?
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਕਿਵੇਂ?
ਹੋਰ ਠੀਕ ਹੋ?
ਹਾਂ,
ਵੀ ਆ ਗਈ।
ਹੋਰ ਘਰੇ ਜੀ ਠੀਕ ਹੈ ਜਵਾਕ ਜੱਲੇ?
ਠੀਕ ਆ, ਵਧੀਆ। ਹਾਂ, ਸਾਰੇ ਠੀਕ ਹੈ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ, ਠੀਕ ਹੋ?
ਹੋਰ ਠੀਕ ਆ, ਵਧੀਆ, ਤੁਸੀਂ ਦੱਸੋ?
ਹੋਰ ਘਰੇ ਠੀਕ ਸੀ ਸਾਰੇ?
ਸਾਰੇ ਠੀਕ ਸੀ। ਬਾਲ ਬੱਚਾ ਕਿਵੇਂ ਆ?
ਵਧੀਆ, ਆ ਜਾ, ਬਹਿ ਜਾ।
ਬੈਠੇ ਆ ਲੈ ਭਾਈ, ਇਹਦੇ ਚ ਕੇਲੇ ਐ।
ਜੇ ਇੱਥੇ ਬਹਿਣਾ ਕੋਈ ਨਹੀਂ, ਅੰਦਰ ਆ ਜਾ ਮੰਮੀ।
ਚੱਲ ਕੋਈ ਨੀ, ਦੋ ਮਿੰਟ ਤੇਰੀ ਮੰਮੀ ਕੋਲੇ ਬਹਿ ਜਾਂਦੇ, ਫਿਰ ਆਉਣੇ।
ਚੱਲ ਮੈਂ ਪਾਣੀ ਲਿਆ ਕੇ ਦਿੰਦੀ ਆ।
ਹੋਰ ਭੈਣ ਕਿਵੇਂ?
ਹਾਂ, ਠੀਕ ਹੈ ਭੈਣ ਜੀ, ਤੁਸੀਂ ਦੱਸੋ, ਹੋਰ ਕਿਵੇਂ ਹੈ?
ਠੀਕ ਆ, ਵਧੀਆ।
ਨੂੰਹ ਪੁੱਤ ਠੀਕ ਹੈ ਤੇਰੇ?
ਠੀਕ ਆ, ਵਧੀਆ। ਚੱਲ ਹੋਰ?
ਮਾਰੀ। ਹੋਰ ਭੈਣ ਜੀ, ਤੇਰੀ ਨੂੰਹ ਠੀਕ ਰਹਿੰਦੀ ਹੈ?
ਹਾਂ, ਠੀਕ ਆ, ਵਧੀਆ।
ਸੁਭਾਅ ਵਧੀਆ ਹੈ?
ਵਧੀਆ, ਬਸ ਅੱਜ ਕੱਲ੍ਹ ਦੀਆਂ ਦਾ ਜਿਹੋ ਜਿਹਾ ਹੁੰਦਾਗਾ ਹੈ।
ਲੈ ਮੰਮੀ ਪਾਣੀ।
ਕੰਮ ਕੁੰਮ ਵਧੀਆ ਆਈ ਹੈ, ਬਸ ਉਹੀ ਗੱਲ ਤੈਨੂੰ ਪਤਾ ਹੀ ਹੈ ਫਿਰ। ਚੱਲ ਹੈਂ,
ਚੱਲ ਕੋਈ ਨਾ, ਸਿੱਖ ਜੂਗੀ ਮੰਮੀ।
ਹਾਂ
ਨਵੀਂ ਵਿਆਹੀ ਹੈ ਹੁਣ ਤਾਂ, ਉਹੀ ਗੱਲ ਵੀ ਚੱਲ ਮਾਰ ਜਾ ਕਰ ਗੇੜਾ, ਹੁਣ ਤਾਂ ਸਰਨ ਲੱਗ ਗਿਆ ਘਰੇ।
ਹਾਂ, ਬਸ ਆਏ ਕਿੱਥੇ ਮਾਰੇ, ਉਦੋਂ ਵੀ ਜ਼ਿਆਦਾ ਕੰਮ ਵੱਧ ਜਾਂਦੇ ਆ ਭੈਣੇ, ਹੈ ਉਹੀ ਗੱਲ ਹੈ।
ਹੂੰ।
ਭੈਣੇ ਬਾਹਲੀ ਸਿਆਣੀ ਹੈ, ਵਧੀਆ ਕੰਮ ਕਰਦੀ ਹੈ, ਪੂਰਾ ਸਚਿਆਰਾ, ਇਹੋ ਜਿਹੀ ਗੱਲ ਨਹੀਂ।
ਅੱਛਾ,
ਵਧੀਆ ਰੋਟੀ ਟੁੱਕ, ਹਾਂ ਹੈ।
ਚੱਲ ਚੰਗੀ ਗੱਲ ਆ ਭੈਣ ਜੀ। ਹੈਂ, ਹੋਰ ਕੀ, ਉਹੀ ਗੱਲ ਸੁੱਖ ਹੁੰਦਾ ਧੀ ਪੁੱਤ ਦਾ, ਕੰਮ ਵਧੀਆ ਕਰੇ, ਹੋਰ ਕੀ ਚਾਹੀਦਾ ਆਪਾਂ ਨੂੰ।
ਹਾਂ ਹਾਂ ਹੈ।
ਹੈਂ, ਤਾਂ ਹੀ ਤਾਂ ਕਹਿੰਦੇ ਆ।
ਨਾ ਨਾ, ਵਧੀਆ ਰੋਟੀ ਟੁੱਕ, ਵਧੀਆ ਲੀੜਾ ਲੱਤਾ ਸੁਨੇਹੀ ਧੋ ਦਿੰਦੀ ਆ, ਸੁਨੇਹੀ ਧਾਰਾਂ ਧੂਰਾਂ ਕੱਢ ਕੇ ਸਮਾਰ ਕੇ ਇਸ ਵੇਲੇ ਨੂੰ ਤਾਂ ਵਿਹਲੀ ਹੋ ਜਾਂਦੀ।
ਚੱਲ ਚੰਗੀ ਗੱਲ ਆ, ਤੈਨੂੰ ਵੀ ਮਾੜਾ ਮੋਟਾ ਸੁੱਖ ਹੋ ਗਿਆ।
ਹਾਂ ਹਾਂ, ਇਹ ਤਾਂ ਹੈ ਹੈ।
ਹੈਂ, ਤਾਂ ਹੀ ਤਾਂ ਕਹਿੰਦੇ ਆ।
ਚੱਲ ਭਾਈ, ਟਾਈਮ ਤੇ ਰੋਟੀ ਪਾਣੀ ਬਣ ਜਾਂਦਾ ਗਾ, ਆਹੀ ਹੈ।
ਹਾਂ ਹਾਂ, ਚੱਲ ਜੇ ਆਪ ਚੰਗੇ ਰਹਾਂਗੇ ਫਿਰ ਨੂੰਹਾਂ ਵੀ ਚੰਗੀਆਂ ਰਹਿਣਗੀਆਂ।
ਹੈ ਹਾਂ, ਫੇਰ ਹੀ ਹੈ।
ਹੈਂ, ਚੱਲ ਆਪ ਵਧੀਆ ਰਹੇ ਬੰਦਾ, ਫਿਰ ਤਾਂ ਨੂੰਹ ਵੀ ਚੰਗੀ ਰਹਿੰਦੀ ਹੈ।
ਹਾਂ ਹੈ। ਹਾਂ, ਇਹ ਤਾਂ ਹੈਗਾ ਗਾ ਗੱਲ ਹੈ।
ਹਾਂ
ਚਲ ਆਪ ਤਾਂ ਚੰਗੀ ਸੀ, ਫੇਰ ਹੀ ਹੈ ਭਾਈ, ਫੇਰ ਹੀ ਅਗਲੀ ਕੰਮ ਉਹੀ ਗੱਲ ਲਾਈ ਹੈ ਸਾਰੀ।
ਹਾਂ
ਅੱਛਾ,
ਹਾਂ।
ਆ ਜਾ ਮੰਮੀ, ਇੱਥੇ ਅੰਦਰ ਬਹਿ ਜਾ, ਚਾਹ ਚੂਹ ਪੀ ਲੈ।
ਚੱਲ ਬਹਿ ਜਾਂਦੇ ਅੰਦਰ। ਆ ਕੇਲੇ ਪਏ ਸੀ, ਚੱਕ ਲੈਂਦੀ।
ਆ ਜਾ। ਚੱਲ ਕੋਈ ਨੀ, ਚੱਕ ਲੂੰਗੀ।
ਹੋਰ ਠੀਕ ਆ ਮੰਮੀ ਸਾਰੇ?
ਹਾਂ ਠੀਕ ਆ, ਵਧੀਆ।
ਭਾਬੀ ਦਾ ਸੁਭਾਅ ਕਿਵੇਂ, ਠੀਕ ਆ?
ਠੀਕ ਆ, ਵਧੀਆ।
ਖਿੱਚ ਕੇ ਰੱਖਿਆ ਕਰ ਉਹਨੂੰ।
ਅੱਛਾ, ਉਹ ਚਲ ਐ ਮੈਂ ਕਹਿ ਦਿੰਦੀ ਆ ਵੀ ਚੱਲ ਕੀ ਹੈ, ਜਵਾਕੜੀ ਹੈ, ਚੱਲ ਹੈ।
ਜਵਾਕੜੀ ਜੂਕੜੀ ਕੋਈ ਨਹੀਂ ਅੱਜ ਕੱਲ। ਤੇ ਤੂੰ ਆ ਚੁੰਨੀ ਤਾਂ ਨਾਲ ਦੀ ਲਿਆਉਂਦੀ, ਨਾਲ ਪੈਰਾਂ ਚੱਪਲਾਂ ਪਾਇਆ ਆਈ।
ਮੈਂ ਆਖਿਆ ਚੱਲ ਕੀ ਉਹ ਪੈਰਾਂ 'ਚ ਚੱਪਲਾਂ ਤਾਂ ਮੇਰੇ ਸੱਟ ਵੱਜੀ ਗੂਠੇ ਤੇ।
ਹਾਂ
ਮੈਂ ਆਖਿਆ ਚੱਲ ਆਈ ਸੀ ਤੇ ਚੁੰਨੀ ਆਈ ਪਈ ਸੀ, ਮੈਂ ਦਵਾ ਦਾ ਮੈਂ ਕਿਹਾ ਚੱਲ ਉਦੋਂ ਨੂੰ ਬੱਸਾਂ ਥੋੜੀਆਂ ਟਾਈਮ ਥੋੜੇ ਆਉਂਦੇ ਆ, ਤੇ ਮੈਂ ਕਿਹਾ ਚੱਲ ਜਾ ਕੇ ਆਥਣ ਨੂੰ ਮੁੜ ਆਉਂਗੀ, ਮੈਂ ਤਾਂ ਤਾਂ ਕਰਕੇ ਭੱਜੀ ਆਈ ਹੈ।
ਹਾਂ, ਹੋਰ ਕੀ ਆ, ਨਾਲ ਦੀ ਤਾਂ ਚੁੰਨੀ ਐਡੀ ਸੋਹਣੀ ਚੁੰਨੀ ਆ ਇਹਦੇ ਨਾਲ। ਉਹ ਮੇਰੀ ਸੱਸ ਦੇਖ ਲਾ ਕਿਵੇਂ ਚੜੀ ਕਸੀ ਰਹਿੰਦੀ ਆ।
ਮੈਂ ਆਖਿਆ ਚੱਲ ਆਹੀ ਪਈ ਸੀ। ਤੇਰੀ ਸੱਸ ਨੂੰ ਕੀ ਆਖਣਾ ਭੈਣੇ, ਇਹ ਤਾਂ ਬਾਰਾਂ ਮਹੀਨੇ ਤੀਹ ਦਿਨ ਆਈ ਉਹ ਰਹਿੰਦੀ ਹੈਗੀ ਹੈ।
ਹੋਰ ਕੀ, ਤੂੰ ਤਾਂ ਜਮੇ ਜਲੂਸ ਕਢਾਤਾ।
ਹੋਰ ਚੱਲ ਕੋਈ ਨਹੀਂ, ਜਿੱਦੇ ਕਿਤੇ ਫੇਰ ਆਈ ਉਹਦੇ ਸ਼ੂਟ ਨਾਲ ਦੀ ਲਿਆਉਂਗੀ। ਹਾਂ ਹੈ।
ਵਾਹਵਾ ਕੰਮ ਕੁਮ ਕਰਾਇਆ ਕਰ, ਸੁਨੇਹੇ ਠਾ ਦਿਆ ਕਰ ਭਾਬੀ ਨੂੰ।
ਹੋਰ ਚੱਲ ਐ ਮੈਨੂੰ ਐ ਹੁੰਦਾ ਵੀ ਚੱਲ ਜਵਾਕੜੀ ਆ, ਹਜੇ ਪਈ ਰਹਿਣ ਦੇ, ਤੇਰੇ ਵਰਗੀ ਐ ਹੋ ਜਾਂਦਾਗਾ ਹੈ।
ਜਵਾਕੜੀ ਕਾਹਦੀ ਆ, ਐਵੇਂ ਨਾ ਐਵੇਂ ਨਾ ਸਿਰ ਚੜਾ, ਮੁੜ ਕੇ ਨਾ ਕੰਮ ਨਹੀਂ ਕਰਨਾ। ਪੂਰਾ ਖਿੱਚ ਕੇ ਰੱਖਿਆ ਕਰ, ਸੁਨੇਹੇ ਠਾ ਦਿਆ ਕਰ।
ਖਿੱਚ ਐ ਤਾਂ ਹੁਣ ਖਿੱਚ ਕੇ ਤਾਂ ਭਾਈ ਬਥੇਰਾ ਕਹਿੰਦੀ ਆ ਗੱਲ ਕਰ ਵੀ, ਬਸ ਜਦੋਂ ਘੇਸਣ ਮਾਰ ਜਾਂਦੀ ਹੈ, ਮਾੜਾ ਮੋਟਾ ਕਰ ਵੀ ਲੈਂਦੀ ਹੈ ਹੈ।
ਪੂਰਾ ਕਿਹਾ ਕਰ, ਕੰਮ ਕੁਮ ਕਰਾਇਆ ਕਰ।
ਕੋਈ ਨਹੀਂ, ਹੁਣ ਕਹਿ ਦਿਆ ਕਰਾਂਗੇ ਭਾਈ, ਆਖੇ ਹੀ ਕਰਾਂਗੇ ਫਿਰ, ਤੇਰੇ ਵਾਲੀ ਗੱਲ ਵੀ ਸੱਚੀ ਹੈ ਹੈ।
ਹੁਣ ਤੂੰ ਆਖਦੀ ਨਹੀਂ, ਮੁੜ ਕੇ ਸਿਰ ਤੇ ਚੜ ਜਾਂਦੀਆਂ ਨੇ, ਫਿਰ ਔਖਾ ਹੋ ਜਾਂਦਾ।
ਨਾ ਮੈਂ ਖਿੱਚ ਕੇ ਰੱਖੂੰਗੀ, ਹਾਂ
ਪੂਰਾ ਖਿੱਚ ਕੇ ਰੱਖਿਆ ਕਰ।
ਖਿੱਚ ਕੇ ਰੱਖਿਆ ਕਰੂੰਗੀ।
ਹਾਂ,
ਹੋਰ ਦੀ ਮਾਵਾਂ ਧੀਆਂ ਚੁਗਲੀਆਂ ਕਰੀ ਜਾਂਦੀਆਂ ਹੈ।
ਉਹ ਨਾ ਉਹ ਤਾਂ ਬਾਹਰ ਬੈਠੀ ਆ ਮੰਜੇ ਤੇ, ਉਹ ਆਈ ਨਹੀਂ ਕਰਦੀ ਐ ਨਹੀਂ।
ਹਾਂ, ਪਰ ਉਹ ਤਾਂ ਸੁਣਦਾ ਹੀ ਘੱਟ ਹੈ। ਹਾਂ
ਹੂੰ, ਇਹ ਤਾਂ ਹੈ।
ਇਹ ਸਿਮਰ ਕੀ ਗੱਲਾਂ ਕਰੀ ਜਾਂਦੀ ਹੈ? ਆਪਦੀ ਮਾਂ ਨੂੰ ਨਾ ਆਪਦੀ ਭਰਜਾਈ ਦੇ ਖਿਲਾਫ ਭੜਕਾਉਂਦੀ ਹੈ। ਲੈ ਦੇਖ ਲੈ, ਐਵੇਂ ਕਰਦੇ ਹੁੰਦੇ ਨੇ ਧੀਆਂ ਜਦੋਂ ਵਿਆਹੀਆਂ ਜਾਣ ਨਾ, ਉਦੋਂ ਦਖਲ ਅੰਦਾਜ਼ੀ ਨਹੀਂ ਕਰਦੀਆਂ ਹੁੰਦੀਆਂ ਪੇਕਿਆਂ ਦੇ ਕੰਮ 'ਚ। ਹੈਂ, ਲੈ ਦੇਖ ਲੈ, ਬੱਤੀਆਂ ਲਾਈ ਜਾਂਦੀ ਐ, ਐਂ ਕਰਿਆ ਕਰ, ਐਂ ਕਰਿਆ ਕਰ। ਵੀ ਜੇ ਤੈਨੂੰ ਕੋਈ ਐਂ ਕਰੇ ਫੇਰ ਹੂੰ, ਇਹ ਵੀ ਕੋਈ ਗੱਲ? ਚੱਲ ਕੋਈ ਨਹੀਂ, ਸੁਣਦੀਆਂ ਕੀ ਕਹਿੰਦੀਆਂ ਨੇ ਫਿਰ। ਚੱਲ ਕੋਈ ਨਹੀਂ, ਇਹਨੂੰ ਆਪਦੇ ਤਰੀਕੇ ਨਾਲ ਸਮਝਾਉਣਾ ਪਊਗਾ ਫਿਰ ਮੈਨੂੰ। ਹੈਂ, ਇਹ ਬਾਹਲੀ ਚਾਂਬਲੀ ਹੈ ਦੇਖ ਹੁਣ।
ਮੰਮੀ, ਮੈਂ ਰੋਟੀ ਰੋਟੀ ਬਣਾਉਣੀ ਆ, ਉੱਥੇ ਮੇਰੀ ਸੱਸ ਕੋਲੇ ਬਹਿ ਜਾ।
ਚੱਲ ਰੋਟੀ ਨੂੰ ਤਾਂ ਕੀ ਸੀ, ਦੋ ਮਿੰਟ ਗੱਲਾਂ ਕਰ ਲੈਂਦੀ ਹੈ।
ਚੱਲ ਕੋਈ ਨਾ, ਉੱਥੇ ਬੈਠ, ਮੈਂ ਨਾਲ ਮੰਮੀ ਠਾ ਲੂਗੀ।
ਚੱਲ ਉਹਨੇ ਤੇਰੀ ਮੰਮੀ ਕੋਲ ਬਹਿ ਜਾਨੀ ਆ ਮੈਂ ਹੈ।
ਹੋਰ ਮੈਂ ਰੋਟੀ ਬਣਾਉਣੀ ਆ, ਬੈਠ ਉੱਥੇ।
ਹਾਂ ਹੋਰ ਭੈਣ?
ਠੀਕ ਹੈ ਭੈਣ ਜੀ, ਤੁਸੀਂ ਦੱਸੋ?
ਠੀਕ ਆ, ਵਧੀਆ। ਮਾਰ ਲਿਆ ਕਰੋ ਗੇੜਾ, ਕਿਤੇ ਆ ਜਾ ਕਰੋ।
ਬਸ ਆਵਾਂਗੇ, ਕੰਮਾਂ ਧੰਦਿਆਂ 'ਚ ਕਿਹੜਾ ਟਾਈਮ ਲੱਗਦਾ ਹੈ।
ਹੋਰ ਇਹ ਤਾਂ ਹੈ। ਚੱਲ ਸਿਮਰ ਨਾਲ ਆ ਜੀ ਜਿੱਦੇ ਆਈ।
ਹਾਂ ਕੋਈ ਨਹੀਂ। ਸਿਮਰ ਪੁੱਤ, ਰੋਟੀ ਲਿਆ ਤੇਰੀ ਮੰਮੀ ਨੂੰ ਨਾਲੇ।
ਬਸ ਰੋਟੀ ਤਾਂ ਮੈਂ ਹੁਣੇ ਖਾ ਕੇ ਤੁਰੀ ਸੀ।
ਕੋਈ ਨਹੀਂ, ਖਾ ਲਓ ਭੈਣ ਜੀ, ਨਾਲੇ ਮੈਨੂੰ ਲਿਆ ਦੇ, ਭੁੱਖ ਲੱਗੀ ਪਈ ਹੈ ਭਾਈ।
ਹਾਂ ਨਹੀਂ ਬਸ ਮੈਂ ਵੀ ਹੁਣ ਮੇਰੀ ਬੱਸ ਦਾ ਟਾਈਮ ਹੋਇਆ ਪਿਆ ਗਾ, ਇੱਕ ਹੀ ਟਾਈਮ ਆਉਂਦਾ ਤੈਨੂੰ ਪਤਾ ਤਾਂ ਹੈ ਹੈ।
ਅੱਛਾ।
ਮੁੜ ਕੇ ਫਿਰ ਟਾਈਮ ਨਹੀਂ ਹੋਣਾਗਾ ਤੇ ਨਾਲੇ ਦਿਨ ਛਿਪ ਜਾਂਦਾ ਜਾਂਦੀ।
ਹੋਰ
ਹੋਰ ਫਿਰ ਮੈਂ ਤਾਂ ਹੁਣੀ ਖਾ ਕੇ ਆਈ ਸੀ।
ਲੈ ਮੰਮੀ ਰੋਟੀ। ਚੱਲ ਕੋਈ ਨਾ, ਖਾ ਲਾ, ਮੈਂ ਪਾਣੀ ਲਿਆ ਕੇ ਦਿੰਦੀ।
ਕੋਈ ਨਹੀਂ, ਖਾ ਲਓ ਭੈਣ ਜੀ ਰੋਟੀ ਦਾ ਤਾਂ ਟਾਈਮ ਹੀ ਹੈ ਹੁਣ, ਖਾ ਲਓ ਕੋਈ ਨਹੀਂ।
ਹੋਰ
ਲੈ ਪਾਣੀ।
ਚੰਗਾ ਸਿਮਰਤ, ਮੇਰਾ ਟਾਈਮ ਹੋ ਗਿਆ ਬਸ।
ਚੰਗਾ, ਰਹਿ ਜਾਂਦੀ ਮੰਮੀ,
ਬਸ ਇੱਕ ਟਾਈਮ ਹੀ ਆ, ਫੇਰ ਆਉਂ ਕਿਤੇ।
ਚੰਗਾ ਭੈਣ ਜੀ।
ਹਾਂ, ਸਿਆਲ ਟੱਪ ਜਾਣ ਦੇ।
ਹੋਰ
ਰਹਿ ਜਾਂਦੀ ਨੂੰ ਘਰੇ ਤਾਂ ਸਰਦਾ, ਭਾਬੀ ਆ ਤਾਂ ਗਈ।
ਘਰੇ ਤਾਂ ਸਰਦਾ, ਫਿਰ ਬੱਸ ਦਾ ਟਾਈਮ ਹੋਇਆ ਪਿਆ ਤਾਂ ਪੌਣੇ ਬਾਰਾਂ ਵਾ ਆਊਗੀ ਅੱਡੇ ਤੇ ਬੱਸ, ਉਦੋਂ ਨੂੰ ਫਿਰ ਹੌਲੀ ਹੌਲੀ ਤੁਰ ਕੇ ਜਾਊਂਗੀ।
ਅੱਛਾ।
ਹੂੰ।
ਚਲਾ ਗੁੱਠੇ ਦੀ ਦਵਾਈ ਲੈ ਲਈ ਨਾਲੇ, ਆਰਾਮ ਕਰ ਲਿਆ ਕਰ।
ਹਾਂ, ਇਹ ਤਾਂ ਲਊਂਗੀ। ਚੰਗਾ, ਹੋਰ ਮਾਰ ਲਿਓ ਤੁਸੀਂ ਵੀ ਗੇੜਾ।
ਆਵਾਂਗੇ ਆਵਾਂਗੇ।
ਹਾਂ।
ਚਲੋ ਰੋਟੀ ਮੈਨੂੰ ਵੀ ਲਿਆ ਦੇ ਭਾਈ, ਭੁੱਖ ਲੱਗੀ ਪਈ ਐ।
ਲਿਆਉਣੀ ਆ ਮੰਮੀ, ਲੈ ਵੀ ਰੋਟੀ, ਪਾਣੀ ਲੈ। ਮੰਮੀ ਤਾਂ ਮਸਾਂ ਆਈ ਸੀਗੀ, ਵਗ ਗਈ।
ਨਾ ਕੋਈ ਸਬਜ਼ੀ ਬਣਾਈ ਐ, ਮਣ ਪੱਕਾ ਨੂਣ ਪਾ ਰੱਖਿਆ, ਤੈਨੂੰ ਪਤਾ ਨਹੀਂ ਲੱਗਦਾ ਹੈਗਾ?
ਕੀ ਹੋ ਗਿਆ ਮੰਮੀ ਇਹਨੂੰ?
ਐਂ ਬਣਾਉਂਦੇ ਹੁੰਦੇ ਆ ਸਬਜ਼ੀ?
ਨਹੀਂ, ਸਹੀ ਆ ਮੰਮੀ ਸਬਜ਼ੀ ਤਾਂ।
ਸਹੀ ਕਿੱਥੋਂ ਆ? ਮਣ ਪੱਕਾ ਨੂਣ ਪਾ ਰੱਖਿਆ। ਹੂੰ
ਨਾ ਮੰਮੀ ਨੇ ਵੀ ਖਾ।
ਲੈ ਆਹ ਰੋਟੀ ਦੇਖ ਲੈ, ਅੱਧੀ ਕੱਚੀ ਐ, ਅੱਧੀ ਪੱਕੀ ਐ। ਐਂ ਪਕਾਉਂਦੇ ਹੁੰਦੇ ਆ ਰੋਟੀਆਂ ਜਿਵੇਂ ਪੈਰਾਂ ਨਾਲ ਥੱਪੀਆਂ ਹੁੰਦੀਆਂ ਢੰਗ ਨਾਲ। ਆ ਲੈ ਜਾ, ਮੈਂ ਨਹੀਂ ਖਾਂਦੀ ਭਾਈ।
ਮੰਮੀ, ਅੱਗੇ ਤਾਂ ਕਦੇ ਤੁਸੀਂ ਐ ਕਿਹਾ ਨੀਗਾ, ਸਬਜ਼ੀ ਰੋਟੀ ਆਈ ਹੁੰਦੀ ਹੈਗੀ।
ਐਂ ਤਾਂ ਹੁੰਦੀ ਐ ਪੁੱਤ। ਹੁਣ ਤੈਨੂੰ ਗੁੱਸਾ ਲੱਗਿਆ ਨਾ? ਤੂੰ ਤੇਰੀ ਮਾਂ ਨੂੰ ਕੀ ਸਿਖਾਉਂਦੀ ਸੀ? ਅਕੇ ਭਰਜਾਈ ਨੂੰ ਖਿੱਚ ਕੇ ਰੱਖਿਆ ਕਰ, ਸੁਨੇਹਾ ਠਾਇਆ ਕਰ, ਕੰਮ ਕਰਾਇਆ ਕਰ। ਹੈਂ, ਰੋਟੀ ਸਬਜ਼ੀ ਤਾਂ ਬਹੁਤ ਸਵਾਦ ਹੈ ਪੁੱਤ। ਮੈਂ ਤਾਂ ਤੈਨੂੰ ਸਮਝਾਉਣਾ ਚਾਹੁੰਦੀ ਸੀ, ਉਹ ਵੀ ਕਿਸੇ ਦੀ ਧੀ ਹੈ। ਹੈਂ, ਤੈਨੂੰ ਹੁਣ ਗੁੱਸਾ ਲੱਗਿਆ ਨਾ, ਉਹਨੂੰ ਵੀ ਗੁੱਸਾ ਲੱਗੂਗਾ।
ਚੱਲ ਮੰਮੀ, ਚੱਲ
ਧੀਆਂ ਜਦੋਂ ਵਿਆਹੀਆਂ ਜਾਣ ਨਾ, ਪੇਕਿਆਂ ਦੇ ਦਖਲ ਅੰਦਾਜ਼ੀ ਨਹੀਂ ਕਰਦੀਆਂ ਹੁੰਦੀਆਂ। ਹੈਂ, ਤੂੰ ਤੇਰੀ ਮਾਂ ਨੂੰ ਭੜਕਾਉਂਦੀ ਸੀ ਉਹਦੇ ਖਿਲਾਫ, ਐਂ ਥੋੜ੍ਹੇ ਕਰਦੇ ਹੁੰਦੇ ਨੇਗੇ, ਉਹ ਵੀ ਕਿਸੇ ਦੀ ਧੀ ਹੈਗੀ। ਤੈਨੂੰ ਹੁਣ ਗੁੱਸਾ ਲੱਗਿਆ, ਬਹੁਤ ਲੱਗਿਆ ਨਾ? ਹੈਂ, ਹਾਂ ਚੱਲ ਕੋਈ ਨਹੀਂ ਪੁੱਤ, ਰੋਟੀ ਸਬਜ਼ੀ ਤਾਂ ਬਹੁਤ ਸਵਾਦ ਹੈ, ਅੱਗੇ ਵੀ ਇਹੀ ਹੁੰਦੀ ਸੀਗੀ।
ਲੱਗਿਆ। ਚੱਲ ਮੰਮੀ, ਗਲਤੀ ਹੋ ਗਈ। ਚੱਲ ਕੋਈ ਨਾ, ਗਲਤੀ ਹੋ ਗਈ, ਗਾਹਾਂ ਤੋਂ ਨਹੀਂ ਕਹਿੰਦੀ।
ਹਾਂ, ਜਦੋਂ ਧੀਆਂ ਵਿਆਹੀਆਂ ਜਾਣ ਨਾ, ਪੇਕਿਆਂ ਦੇ ਘਰੇ ਦਖਲ ਅੰਦਾਜ਼ੀ ਨਹੀਂ ਕਰਦੀਆਂ ਹੁੰਦੀਆਂ, ਪਿਆਰ ਨਾਲ ਰਹਿਣਾ ਚਾਹੀਦਾ ਹੈ। ਹੈਂ, ਨਾ ਨਣਦ ਭਰਜਾਈ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ ਹੈ, ਜੇ ਕੋਈ ਸਮਝੇ ਤਾਂ। ਮੈਂ ਇਹੀ ਸਮਝਾਉਣਾ ਚਾਹੁੰਦੀ ਸੀ ਤੈਨੂੰ, ਠੀਕ ਹੈ ਨਾ?
ਠੀਕ ਹੈ, ਠੀਕ
ਹਾਂ, ਬਹੁਤ ਵਧੀਆ ਰਿਸ਼ਤਾ ਹੁੰਦਾ ਹੈ, ਬਣਾ ਕੇ ਰੱਖਣੀ ਚਾਹੀਦੀ ਹੈ।
ਠੀਕ ਹੈ।
ਹਾਂ।